ਬਾਈ ਬੰਦਿਆਂ ਦੀ ਨਿਹਾਤ ਹੋਈ ਪਈ ਆ, ਹਜੇ ਪੌਣੇ 10 ਪਾਏ ਆ। ਇੰਨਾ ਕੁ ਮੌਸਮ ਜਾਣੀ ਹੁੰਮਸ ਆ ਤੇ ਨਾਲ ਸੇਕ ਆ ਨਾ। ਬਾਕੀ ਬੰਦੇ ਵੀ ਸਾਡਾ ਬਈ ਕੱਲ੍ਹ, ਥੋੜ੍ਹੇ ਦਿਨ ਹੀ ਹੋਏ ਆ ਅਜੇ ਸਟਾਰਟ ਕੀਤੇ ਨੂੰ। ਚਲੋ ਬਾਈ ਚਲੋ। ਗੜ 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 ਕਰਦਾ ਰੱਬ, ਗੜ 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 ਗੜ। ਕਿਤੇ ਪਹਿਲਾਂ ਇੱਧਰ ਕਰਦਾ ਸੀ, ਹੁਣ ਇੱਧਰ ਲੱਗ ਪਿਆ, ਕਿਉਂਕਿ ਅੱਜ ਗਰਮੀ ਬਹੁਤ ਸੀ, ਬਹੁਤ ਜ਼ਿਆਦਾ ਹੁੰਮਸ ਸੀ ਤੇ ਤਾਂ ਕਰਕੇ ਗੜ ਗੜ ਕਰਦਾ। ਨਾਲੇ ਅੱਜ ਤਾਂ ਜ਼ਿਆਦਾ ਹੀ ਡਰਾਊਗਾ ਨਾ, ਅੱਜ ਆਪਾਂ ਸਪਰੇਅ ਜੋ ਕੀਤੀ ਝੋਨੇ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆਂ। ਅੱਜ ਆ ਗਈ ਬਈ ਖੇਤ ਸਪਰੇਅ ਕਰਨ ਦੀ ਵਾਰੀ, ਕਿਉਂਕਿ ਅੱਜ ਹੋ ਗਈ ਆ 22 ਅਗਸਤ ਤੇ ਆਪਾਂ ਪਦਾਨ ਜਿਵੇਂ ਪਿਛਲੀਆਂ ਵੀਡੀਓ 'ਚ ਦੱਸਿਆ ਵੀ ਆਪਾਂ ਪਾਈ ਨਹੀਂ, ਤੇ ਅੱਜ ਆਪਾਂ ਕਰਨ ਲੱਗੇ ਆ ਸਪਰੇਅ। ਸਪਰੇਅ ਕਰਨ ਲੱਗੇ ਆ, ਇੱਕ ਤਾਂ ਆਪਾਂ ਫੰਗੀਸਾਈਡ ਵਧੀਆ ਤੇ ਇੱਕ ਪਾ ਰਹੇ ਆ ਨਾਲ ਸੁੰਡੀ ਵਾਲੀ, ਦੋ ਹੀ ਚੀਜ਼ਾਂ ਕਰ ਰਹੇ ਆ। ਤੇ ਇਹ ਝੋਨਾ ਆਪਣਾ ਜਾਣੀ ਨਿਸਾਰੇ ਤੇ ਆ, ਬਸ ਥੋੜ੍ਹੇ ਦਿਨਾਂ ਤੱਕ ਹੋਰ ਇਹਨੇ ਨਿਸਰਨਾ ਸਟਾਰਟ ਹੋ ਜਾਣਾ। ਤੇ ਉਦੋਂ ਬਾਅਦ ਚੋਂ ਇੱਕ ਇਹਨੂੰ ਸਪਰੇਅ ਕਰਾਂਗੇ ਆਪਾਂ, ਉਹ ਮੈਂ ਤੁਹਾਨੂੰ ਫਿਰ ਦੱਸੂੰਗਾ, ਜਿਹਦੇ ਨਾਲ ਝਾੜ ਬਹੁਤ ਵੱਧਦਾ। ਉਹ ਤੁਸੀਂ ਵੀ ਜ਼ਰੂਰ ਕਰਿਆ ਜੋ। ਜਦੋਂ ਨਿਸਰਨਾ ਸ਼ੁਰੂ ਹੋਣ ਤੋਂ ਪਹਿਲਾਂ, ਜਦੋਂ ਪਾਈਪ ਫੁੱਲ ਜਾਂਦੀ ਹੈ ਨਾ, ਉਦੋਂ ਕਰਨੀ ਹੁੰਦੀ ਹੈ ਉਹ ਸਪਰੇਅ। ਤੇ ਬਾਕੀ ਟਾਈਮ 8:30 ਹੋ ਗਿਆ, ਹਜੇ ਤੱਕ ਆਪਣੇ ਬੰਦੇ ਨਹੀਂ ਆਏ। ਤੇ ਘੰਟਾ ਹੋ ਗਿਆ ਮੈਨੂੰ ਫੋਨ ਲਾਉਂਦਿਆਂ ਨੂੰ। ਮੈਂ ਪਹਿਲਾਂ ਖੇਤ ਆ ਗਿਆ, ਉਹ ਹਾਲੇ ਤੱਕ ਨਹੀਂ ਆਏ, ਕਹਿੰਦੇ ਹੁਣ ਆ ਗਏ, ਬਸ ਹੁਣ ਆ ਗਏ। ਤੇ ਵੇਖੋ ਕਿੰਨੇ ਕੁ ਟਾਈਮ ਤੱਕ ਆਉਂਦੇ ਆ। ਤੇ ਅੱਜ ਮੌਸਮ ਹੈਗਾ ਕਲੀਅਰ। ਕੱਲ੍ਹ ਵੀ ਕੁਛ ਏਰੀਏ 'ਚ ਮੀਂਹ ਪੈ ਗਿਆ ਸੀ, ਖੇਤ ਥੋੜ੍ਹਾ ਹੀ ਮੀਂਹ ਪਿਆ ਕੱਲ੍ਹ। ਇੱਧਰ ਮਾਹਲੇ ਤੇ ਮੁੱਦਕੀ ਕਾਫੀ ਮੀਂਹ ਪੈ ਗਿਆ ਸੀ ਕੱਲ੍ਹ। ਅੱਜ ਅਸਮਾਨ ਪੂਰਾ ਸਾਫ਼ ਆ ਵੀ ਧੁੱਪ ਨਿਕਲੀ ਆ। ਆਂਢ ਗੁਆਂਢ ਦੇ ਵੀ ਸਪਰੇਅ ਵੈਸੇ ਕਰਨ ਲੱਗੇ ਪਏ ਆ। ਬਾਕੀ ਅੱਜ ਮੌਸਮ ਪੂਰਾ ਸਾਫ਼ ਹੈਗਾ ਤੇ ਹੁਣ ਥੋੜ੍ਹੀ ਹਵਾ ਚੱਲੀ ਆ, ਨਹੀਂ ਗੁੰਮ ਜਿਹਾ ਬਹੁਤ ਸੀ। ਤੇ ਕੱਲ੍ਹ ਬਈ ਕਿਸਾਨਾਂ ਦੀ ਹੋਈ ਆ ਜਿੱਤ ਆਪਣੇ ਪਿੰਡ ਭਲੂਰ ਦੀ। ਹੁਣ ਬੁੱਧਵਾਰ ਸਮਾਨ ਮਿਲੂਗਾ ਤੇ ਮੋਟਰ ਬਾਈਆਂ ਦੀ ਲੱਗ ਜੂਗੀ। ਗਰੀਬ ਪਰਿਵਾਰ ਸੀ ਵੀ ਆਪਣੇ ਪਿੰਡ ਦਾ, ਗਰੀਬ ਕਿਸਾਨ, 2.5-3 ਕਿੱਲੇ ਜ਼ਮੀਨ ਆ ਤੇ ਪਿਛਲੇ 7 ਸਾਲਾਂ ਤੋਂ ਵਿਚਾਰਾ ਧੱਕੇ ਖਾਂਦਾ ਸੀਗਾ। ਕਾਫੀ ਮਿਹਨਤ ਮੁਸ਼ੱਕਤ ਕੀਤੀ ਬੰਦੇ ਨੇ, ਹਾਈ ਕੋਰਟ ਤੋਂ ਕੇਸ ਜਿੱਤਿਆ, ਫਿਰ ਵੀ ਨਹੀਂ ਸੀ ਬਿਜਲੀ ਮੁਲਾਜ਼ਮ ਲਾ ਰਹੇ। ਚਲੋ ਹੁਣ ਵਿਚਾਰੇ ਦਾ ਹੱਲ ਹੋ ਜਾਊਗਾ, ਜੇ ਨਾ ਹੋਇਆ ਤਾਂ ਇਦੋਂ ਵੀ ਕਰੜੇ ਕੰਮ ਹੋਣਗੇ। ਲਓ ਬਈ, ਇਹ ਹੈਗੀ ਆਪਣੀ ਫੰਗੀਸਾਈਡ ਸੁਮੀਟੋਮੋ ਦੀ ਕਰਨ ਲੱਗੇ ਆ ਬਈ। ਆਹ ਦੇਖ ਲਓ ਤੁਸੀਂ, ਬਹੁਤ ਵਧੀਆ ਰਿਜ਼ਲਟ ਆ ਵੀਰ ਕਹਿੰਦਾ। ਵੈਸੇ ਹੈ ਕਾਫੀ ਮਹਿੰਗੀ ਆ ਤੇ ਪਰ ਇਹਦਾ ਰਿਜ਼ਲਟ ਬਹੁਤ ਵਧੀਆ, ਬਹੁਤ ਚੰਗੀ ਆ। ਤੇ ਬਾਕੀ ਕਰੇ ਤੋਂ ਪਤਾ ਲੱਗੂਗਾ ਕੀ ਰਿਜ਼ਲਟ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਆਹ ਕਰਨ ਲੱਗੇ ਵੀ ਆਪਾਂ ਫੰਗੀਸਾਈਡ ਤੋਂ। ਤੇ ਜਿਹੜੀ ਸੁੰਡੀ ਵਾਲੀ ਉਹ ਵੀ ਦਿਖਾ ਦਿੰਨੇ ਆ। ਇਹ ਆ ਜੀ ਆਪਣੀ ਸੁੰਡੀ ਵਾਲੀ ਦਵਾਈ, ਇਹ ਕਰਨੀ ਆ ਨਾਲ।
ਨਾਲ ਸਿਲੀਕੋਨ ਬੇਸਮੈਂਟ, ਜਿਹਦੇ ਨਾਲ ਦਵਾਈ ਲਹਿੰਦੀ ਨਹੀਂ ਜਲਦੀ, ਪੱਤਿਆਂ ਦੇ ਨਾਲ ਹੀ ਲੱਗ ਜਾਂਦੀ ਆ।
ਚਾਹ ਆਪਣੀ ਆਈ ਪਈ ਆ ਤੇ ਬੰਦੇ ਆਏ ਨਹੀਂ, ਆਪਾਂ ਓਨਾ ਚਿਰ ਪੀਂਦੇ ਆ ਚਾਹ। ਤੇ ਇੱਧਰ ਡਰਮ ਵੀ ਰੈਡੀ ਆ, ਘੋਲ ਦਿਆਂਗੇ ਘੋਲ ਤੇ ਕਰਦੇ ਆ ਫਿਰ ਸਪਰੇਅ।
ਆ ਗਏ ਯੋਧਿਓ?
ਆ ਗਏ ਜੀ, ਆ ਗਏ।
ਲੇਟ ਹੋਇਆ ਫਿਰਦਾ ਯਾਰ ਬਾਈ।
ਬਾਈ, ਬੰਦਾ ਲੇਟ ਸੀ ਸਾਡਾ ਹੋ।
ਹੈਂ?
ਪ੍ਰਧਾਨ ਸਾਡਾ, ਠੇਕੇਦਾਰ ਲੇਟ ਸੀ।
ਨਹੀਂ, ਠੇਕੇਦਾਰ ਤਾਂ ਤੂੰ ਆ ਭਰਾਵਾ, ਹੈੱਡ ਤਾਂ ਤੂੰ ਆ। ਆ ਚਿਰ ਬਾਅਦ ਆਇਆ ਠੇਕੇਦਾਰ।
ਨਹੀਂ ਨਹੀਂ ਬਾਈ, ਉਹ
ਠੇਕੇਦਾਰ ਗੱਲ ਨਹੀਂ ਸੁਣਦਾ ਬਈ, ਕੰਮ ਬਹੁਤ ਆ ਇਹਦੇ ਕੋਲੇ, ਹਨਾ?
ਠੇਕੇਦਾਰ ਉਹ ਬੈਠਾ ਬਈ ਸਾਡਾ।
ਨਹੀਂ, ਕੰਮ ਬਹੁਤ ਆ ਕਿ ਸ਼ੁਰੂ ਹੋਇਆ ਹਜੇ?
ਸ਼ੁਰੂ ਹੋਇਆ ਬਾਈ ਤੇਰੇ ਅੱਜ।
ਸ਼ੁਰੂ ਤਾਂ ਕਿਉਂ ਹੋਇਆ? ਵੈਸੇ ਹਜੇ ਊਂ ਸਟਾਰਟਿੰਗ ਆ, ਲੋਕਾਂ ਨੇ ਪਤਾਣ ਪਤੂਨ ਪਾਈ ਹੈ ਨਾ।
ਸਟਾਰਟਿੰਗ।
ਇੱਕ ਮੌਸਮ ਨਹੀਂ ਸੀ ਸਹੀ। ਹੋਰ ਸੁਣਾ, ਬਾਲ ਬੱਚੇ ਰਾਜੀ ਆ?
ਵਧੀਆ ਬਾਈ।
ਚੜ੍ਹਦੀ ਕਲਾ?
ਜਮਾਂ।
ਲੈਣਾ ਨਜ਼ਾਰੇ?
ਪੂਰੇ।
ਚੱਲ ਪੀ ਚਾਹ ਫਿਰ। ਸੀਰਿਆ ਕਿਵੇਂ ਆ? ਕਾਇਮ ਆ? ਇਹ ਸਾਡਾ ਪੁਰਾਣਾ ਯਾਰ ਆ ਬਈ, ਸਾਡੇ ਨਾਲ ਪਹਿਲਾਂ ਵੀ ਹੁੰਦਾ ਸੀਗਾ। ਬੰਦਾ ਪੂਰਾ ਘੈਂਟ ਆ। ਚਲੋ ਵੀ ਦਵਾਈ ਮੈਂ ਘੋਲਤੀ ਆ, ਚੱਕ ਦੋ ਕੰਮ ਕਰਾਂ। ਮੌਸਮ ਹੈਗਾ ਸਾਫ਼। ਉਲਟ ਪੁਲਟ ਜਾਂਦੇ, ਉਲਟ ਪੁਲਟ। ਐ ਇੱਕ ਉਧਰ ਲੰਘ ਗਿਆ। ਵੱਟਾਂ ਨਹੀਂ ਪਸੰਦ ਆਉਂਦੀਆਂ ਇਹਨਾਂ ਨੂੰ ਓਏ। ਚਲੋ ਬਾਈ, ਚਲੋ। ਹੈਂ?
ਗਰਮੀ ਬਹੁਤ ਆ।
ਮੈਂ ਗਰਮੀ ਕਰਕੇ ਪਾਣੀ ਪਾ ਲੈਂਦਾ, ਜੇ ਗਰਮ ਸਰਦ ਹੋ ਗਿਆ ਕਿ ਨਹੀਂ ਹੁੰਦਾ?
ਗਰਮ ਸਰਦ ਹੋ ਗਿਆ, ਟੀਕਾ ਲਵਾ ਲਾਂਗੇ ਬਾਈ।
ਹੈਂ? ਮੈਂ ਪਾਉਣਾ ਪਾਣੀ ਸਿਰ 'ਚ। ਉਹ ਵੀ ਇਹਦੀ ਆਦਤ ਆ, ਜਦੋਂ ਇੱਕ ਡਰਮ ਭਰਦਾ ਨਾ, ਨਾਲ ਦੀ ਨਾਲ ਆਪਦੇ ਤੇ ਵੀ 2 ਲੀਟਰ ਪਾ ਲੈਂਦਾ। ਮੈਂ ਇਹਨੂੰ ਆਖਿਆ ਵੀ ਨਾ ਕਰਿਆ ਕਰ ਪਸੀਨੇ 'ਚ ਐ।
ਸਹੀ ਗੱਲ ਹੈ।
ਕਿ ਕੋਈ ਚੱਕਰ ਨਹੀਂ?
ਕੋਈ ਚੱਕਰ ਨਹੀਂ ਬਾਈ, ਸਰੀਰ ਬਣੇ ਆ।
ਠੀਕ ਹੈ, ਠੀਕ ਹੈ। ਆਪਾਂ ਡਰਦੇ ਰਹਿੰਦੇ ਆ, ਇਹ ਨਹੀਂ ਡਰਦਾ ਬਾਈ। ਇਹ ਕਹਿੰਦਾ ਮੈਂ ਤਾਂ ਇਦਾਂ ਹੀ ਕੰਮ ਚੱਲਦਾ ਮੇਰਾ ਤਾਂ।
ਕਰੀ ਜਾਂਦੇ ਆ ਜੀ।
ਮੇਰਾ ਰੋਜ਼ ਹੀ ਇਹ ਕੰਮ ਹੁੰਦਾ ਕਹਿੰਦਾ। ਨਾਲ ਦੀ ਨਾਲ ਪਾਣੀ ਆਪਦੇ ਤੇ ਪਾ ਲੈਂਦਾ ਤੇ ਨਾਲ ਦੀ ਨਾਲ ਹੀ।
ਹਾਂ। ਹੈਂ? ਕਿਵੇਂ ਬਣੀ ਜਾਂਦੀ ਆ, ਵੇਲਾ ਬਾਈ ਨਾਲ ਹੀ ਬਣਾਈ ਜਾਂਦਾ। ਕਿਹੜੀ ਕਰਦੇ ਬਾਈ ਆਪਾਂ?
ਕਿਹੜੀ?
ਕਿਹੜੀ ਕਰਦੇ?
ਇੱਕ ਫੰਗੀ ਸਾਈਡ ਆ ਤੇ ਸੁੰਡੀ ਵਾਲੀ ਬਸ।
ਫੰਗੀ ਸਾਈਡ ਤੇ ਸੁੰਡੀ ਵਾਲੀ ਆ ਬਾਈ। ਸੁੰਡੀ ਵਾਲੀ ਕਿਹੜੀ ਬਾਈ?
ਨਹੀਂ, ਉੱਥੇ ਉਧਰ ਖੋਬਾ ਹੈ ਘੱਟ।
ਨਹੀਂ, ਐਸ ਵਾਹਣ ਚ ਹੈ ਨਹੀਂ ਖੋਬਾ, ਇੱਧਰ ਹੈ ਨਹੀਂ ਗਾ।
ਖੋਬਾ ਬਹੁਤ ਜ਼ਿਆਦਾ ਆ ਬਾਈ।
ਇਹਨੇ ਬਹੁਤ ਕੱਢਿਆ ਬਾਈ ਸਾਡਾ।
ਕਿਹੜੇ ਕਿੱਲੇ ਨੇ?
ਆਹ ਸਾਰਿਆਂ ਨੇ, ਦੋਵਾਂ ਚ ਹੀ।
ਬਹੁਤ ਗਾਰਾ। ਇਹ ਹੈ ਹੀ ਗਾਰੇ ਵਾਲੇ ਵਾਹਣ ਆ, ਕਰੀਏ ਕੀ?
ਪੂਰੀ ਲੱਤਾਂ ਫੁੱਲਾਂ ਵਿੱਚ ਦਿਸਦੇ ਨੀ।
ਬਾਈ, ਬੰਦਿਆਂ ਦੀ ਨਿਹਾਤ ਹੋਈ ਪਈ ਆ, ਹਜੇ ਭੂੰਡ 10 ਪਾਏ ਆ। ਇੰਨਾ ਕੁ ਮੌਸਮ ਜਾਣੀ ਹੁਮਸ ਆ ਤੇ ਨਾਲ ਸੇਕ ਆ ਨਾ। ਬਾਕੀ ਬੰਦੇ ਵੀ ਸਾਡਾ ਬਈ ਕੱਲ, ਥੋੜੇ ਦਿਨ ਹੀ ਹੋਏ ਆ ਜੇ ਸਟਾਰਟ ਕੀਤੇ ਨੂੰ। ਤੇ ਬਈ ਥੋੜਾ ਸਾਹ ਸੂਹ ਲੈ ਲਿਆ ਕਰੋ, ਕੋਈ ਨਹੀਂ, ਕੋਈ ਗੱਲ ਨਹੀਂ।
ਸਰੀਰ ਹੀ ਵੱਲੋਂ।
ਹਾਂ, ਸਰੀਰ ਵੀ ਸੈੱਟ ਚਾਹੀਦਾ ਹਨਾ। ਮੇਰਾ ਲਾਲਚ ਨਹੀਂ ਬਾਹਲਾ ਕਰਨਾ, ਦੁਪਹਿਰੇ ਨਹੀਂ ਸਪਰੇਅ ਕਰਨੀ, ਸੁਬਹ ਤੇ ਸ਼ਾਮ ਨੂੰ।
ਸੁਬਹ।
ਔਰ ਅੱਜ ਥੋੜਾ ਜਿਹਾ ਕੰਮ ਬਈ ਦਿਨ ਹੈਗਾ ਕਰੜਾ।
ਹਾਂ, ਪੂਰਾ ਬਾਈ।
ਚੱਲ ਕੋਈ ਨਹੀਂ, ਬਾਬਾ ਭਲੀ ਕਰੂ।
ਇਹਨੂੰ ਫਲ ਕਾਫੀ ਪਿਆ ਐਤਕੀ, ਅਮਰੂਦ ਪੂਰੇ ਲੱਗੇ ਇਹਨੂੰ, ਪਰ ਐਤਕੀ ਅਮਰੂਦ ਬਹੁਤ ਘੱਟ ਲੱਗੇ ਆ। ਫਿਰ ਵੀ ਆਹ ਬੂਟੇ ਆਪਣੇ ਵੱਡੇ ਨੂੰ ਲੱਗੇ ਹੀ ਨਹੀਂ, ਘੱਟ ਲੱਗੇ ਆ। ਕਰਦਾ ਰੱਬ ਬੱਦਲ ਜੇ ਨਾ ਬਾਬਾ, ਐ ਨਾ ਕਰੀਂ ਅੱਜ। ਅੱਗੇ ਕਹੀਦਾ ਮੀਂਹ ਪਾ ਦੇ, ਅੱਜ ਨਾ ਪਾਈਂ, ਬੜੀ ਮਹਿੰਗੀ ਸਪਰੇਅ ਆਉਂਦੀ ਆ। ਲਓ ਬਈ, ਹੁਣ ਰੋਟੀ ਖਾਣੀ ਆ। ਅੱਜ ਮੈਂ ਰੋਟੀ ਖਾ ਕੇ ਨਹੀਂ ਗਿਆ ਤੇ ਟਾਈਮ ਵਾਹਵਾ ਲੇਟ ਹੋ ਗਿਆ, ਟਾਈਮ 12 ਵੱਜ ਗਏ ਆ। ਹੁਣ ਕੰਮ ਨਿਬੜਿਆ, ਹੁਣ ਖਾਣੇ ਰੋਟੀ। ਲਿਆਓ ਉਸਤਾਦ ਜੀ, ਰੋਟੀ ਖਾਈਏ। ਵਾਹਿਗੁਰੂ ਵਾਹਿਗੁਰੂ, ਲੱਸੀ ਪੀਏ। ਅੱਜ ਲੇਟ ਹੋ ਗਏ ਰੋਟੀ ਤੋਂ, ਕੱਲ੍ਹ ਵੀ ਲੇਟ ਹੀ ਖਾਧੀ ਮੈਂ, ਹਨਾ? ਅੱਜ ਰਾਇਤਾ ਪਾਇਆ। ਚਲੋ ਬਈ, ਜਿਹੜੀ ਪੁਰਾਣੀ ਕਣਕ ਰੱਖੀ ਸੀ ਨਾ, ਧੋ ਧੂ ਕੇ ਰੱਖੀ ਸੀ ਤੇ ਗੱਟੇ ਬਾਹਰ ਹੀ ਪਏ ਸੀ ਵੈਸੇ, ਤੇ ਕਣਕ ਨੂੰ ਪੈ ਗਈ ਸੁਸਰੀ। ਤੇ ਉਦਣ ਪਿਛਲੀ ਵੀਡੀਓ ਵਿਖਾਇਆ ਸੀ, ਕਣਕ ਪਾਈ ਸੀ ਸੁੱਕਣੇ ਵੀ ਉੱਡ ਜੂਗੀ, ਭੱਜ ਜੂਗੀ, ਉੱਤੋਂ ਪੈ ਗਿਆ ਮੀਂਹ, ਸੁਸਰੀ ਫੇਰ ਵਿੱਚ ਹੈਗੀ ਆ। ਆਪੋ ਆਪਣੇ ਡਰਮ ਚੈੱਕ ਕਰ ਲਓ ਬਈ, ਆਹ ਦੇਖ ਲਓ ਸੁਸਰੀ ਫਿਰਦੀ ਕਿਵੇਂ। ਤੇ ਹੁਣ ਕਣਕ ਤਾਂ ਧੋਤੀ ਸਵਾਰੀ ਸੀਗੀ, ਗੱਟਿਆਂ 'ਚ ਪਈ ਸੀ ਪੁਰਾਣੀ ਕਣਕ, ਅਜੇ ਨਵੀਂ ਤਾਂ ਆਪਾਂ ਸ਼ੁਰੂ ਨਹੀਂ ਕੀਤੀ। ਤੇ ਹੁਣ ਪੱਖਾ ਲਾ ਕੇ ਸੁਸਰੀ ਕੱਢ ਰਹੇ ਆ, ਫਿਰ ਆਟਾ ਪਿਹਾਉਂਦੇ ਆ ਕਿ ਨਹੀਂ ਉਸਤਾਦ? 6 ਵੱਜ ਗਏ ਆ ਤੇ ਰੱਬ ਇੱਧਰਲੇ ਪਾਸੇ ਬਈ ਬੜਾ ਗੱਜਦਾ ਸੀਗਾ। ਮੈਂ ਤਾਂ ਆਖਿਆ ਬਈ ਅੱਜ ਆਊਗਾ, ਕਿਉਂਕਿ ਜਦੋਂ ਸਪਰੇਅ ਕਰਦੀ ਉਦੋਂ ਆਉਂਦਾ ਹੁੰਦਾ, ਨਹੀਂ ਤਾਂ ਮੀਂਹ ਪੈਂਦਾ ਨਹੀਂ ਹੁੰਦਾ। ਪਰ ਟਲ ਗਿਆ ਇੱਧਰਲੀ ਸਾਈਡ ਨੂੰ। ਹੁਣ ਥੋੜ੍ਹੀ ਥੋੜ੍ਹੀ ਬਰੀਕ ਜਿਹੀ ਐਵੇਂ ਕਿਤੇ ਕਣੀ ਕੋਈ ਡਿੱਗਦੀ ਆ, ਨਹੀਂ ਤਾਂ ਕੰਮ ਸੈੱਟ ਆ। ਹੁਣ ਮੌਸਮ ਹੁਣ ਠੰਡਾ ਹੋ ਗਿਆ, ਪਰ ਇੱਧਰਲੀ ਸਾਈਡ ਸੀ ਕੋਟਕਪੂਰਾ ਸਾਈਡ, ਫਰੀਦਕੋਟ, ਇੱਧਰ ਪੈ ਗਿਆ ਲੱਗਦਾ ਮੀਂਹ। ਬੜਾ ਗੱਜਦਾ ਸੀ ਪਰ ਟਲ ਗਿਆ, ਸ਼ੁਕਰ ਆ ਟਲ ਗਿਆ। ਤੇ ਹੁਣ ਆਪਾਂ ਕਣਕ ਦੇ ਦੋਵੇਂ ਗੱਟੇ ਭਿਆ ਲਿਆਉਂਦੇ ਆ, ਕਿਉਂਕਿ ਸੁਸਰੀ ਨਹੀਂ ਹਟਦੀ ਪੈਣੋਂ ਬਈ। ਤੇ ਕੱਲ੍ਹ ਨੂੰ ਡਰਮ ਵੀ ਚੈੱਕ ਕਰਦੇ ਆ, ਸੁਸਰੀ ਦੇਖਦੇ ਆ ਬਈ। ਲੋਕੀ ਦਵਾਈ ਲਈ ਜਾਂਦੇ ਆ, ਵੈਸੇ ਮੈਂ ਡਰਮ 'ਚ ਐਤਕੀ ਦਵਾਈ ਪਾਈ ਨਹੀਂ, ਤੇ ਐਤਕੀ ਮੌਸਮ ਦੇ ਨਾਲ ਸੁਸਰੀ ਵੀ ਪੈ ਰਹੀ ਆ। ਤੇ ਚਲੋ ਨਾਲੇ ਚੱਲਦੇ ਆ ਖੇਤ ਨੂੰ, ਮੋਟਰ ਚੱਲਦੀ, ਗੇੜਾ ਮਾਰਦੇ ਆ। ਲਓ ਵੀ ਰੱਬ ਬਚਾਅ ਕਰ ਹੀ ਗਿਆ, ਪਿੱਛੇ ਟਲ ਗਿਆ, ਕੰਮ ਸਰ ਗਿਆ। ਅੱਜ ਦੀ ਰਾਤ ਲੰਘ ਗਈ ਤਾਂ ਕੰਮ ਜਿਹੜਾ ਹੋਣਾ ਸੀ ਉਹ ਹੋ ਗਿਆ। ਬਾਕੀ ਵੈਸੇ ਅਸਰ ਤਾਂ ਮੇਰੇ ਹਿਸਾਬ ਨਾਲ ਤਾਂ ਹੋ ਗਿਆ। ਤੇ ਬਾਕੀ ਉਹ ਇੱਕ ਬੂਟਾ ਅੱਜ ਨਿਸਰਿਆ ਦਿਸਿਆ ਥੋੜ੍ਹਾ ਜਿਹਾ, ਜਿੱਦਾਂ ਇੱਦਾਂ ਹੋ ਤਾਂ ਜ਼ੂਮ 'ਚ ਇਹ ਆ ਰਿਹਾ। ਬਸ ਹੁਣ ਇਹਦੀ ਸਟਾਰਟਿੰਗ ਹੀ ਆ, ਜਾਣੀ ਪਾਈਪਾਂ ਫੁੱਲਣੀਆਂ ਸਟਾਰਟ ਹੋ ਗਈਆਂ। ਤੇ ਹੁਣ ਆਪਾਂ ਥੋੜ੍ਹੇ ਜਿਹੇ ਦਿਨਾਂ ਨੂੰ ਇਹਨੂੰ 13-045 ਵੀ ਸਪਰੇਅ ਕਰ ਦੇਣੀ ਆ, ਕਿਉਂਕਿ ਇਹ ਝੋਨਾ ਆਪਣਾ ਛੇਤੀ ਆ ਜਾਣਾ, ਮੁੱਛਲ ਬਾਸਮਤੀਆਂ ਤੋਂ ਪਹਿਲਾਂ ਹੀ ਆ ਜਾਣਾ ਇਹ।
ਬਾਕੀ ਹੁਣ ਮੋਟਰ ਅੱਜ ਹੈਗੀ ਡਬਲ, ਇਹਨੂੰ 3 ਦਿਨ ਹੋ ਗਏ ਮੋਟਰ ਨਹੀਂ ਛੱਡੀ, ਪਾਣੀ ਨਹੀਂ ਲਾਇਆ, ਸੁਕਾ ਤਾ, ਹਵਾ ਲਵਾਤੀ ਸੀ ਵਾਹਣ ਨੂੰ। ਤੇ ਹੁਣ ਅੱਜ ਮੋਟਰ ਛੱਡੀ, ਅੱਜ ਡਬਲ ਲਾਈਟ ਆ। ਪਰ ਜਾਣਗੇ, ਦੇਖੀਏ ਸੁੰਡੀ ਮਰੀ ਆ ਕਿ ਨਹੀਂ। ਵੈਸੇ ਸੁੰਡੀ ਅੱਜ ਪਹਿਲਾਂ ਹੀ ਹੈ ਨਹੀਂ ਗੀ। ਇੱਕ ਪੱਤਾ, ਆਹ ਕਿਤੇ ਕਿਤੇ ਗੋਭ ਵਾਲੀ ਸੁੰਡੀ ਹੈਗੀ ਸੀਗੀ। ਜਿਹੜੇ ਆਪਾਂ ਆਹ ਜਿਹੜੇ ਸਟਾਰਟਿੰਗ ਤੇ ਹੁੰਦੇ ਆ ਨਾ, ਜਿਹੜੇ ਆ ਸਟਾਰਟਿੰਗ ਤੇ ਹੁੰਦੇ, ਇੱਥੇ ਆਪਾਂ ਯੂਰੀਆ ਜਦੋਂ ਪਾਉਣ ਲੱਗਦੇ ਆ, ਪਹਿਲਾਂ ਇੱਧਰੋਂ ਪਾ ਜਾਂਦੇ ਆ, ਫਿਰ ਉੱਧਰੋਂ ਮੁੜਨ ਲੱਗੇ ਵੀ ਅੱਗੋਂ ਸਿੱਟ ਦਿੰਦੇ ਆ। ਤਾਂ ਕਰਕੇ ਨਾਲ ਨਾਲ ਥੋੜ੍ਹਾ ਜਿਹਾ ਵੱਟਾਂ ਦੇ ਜ਼ਿਆਦਾ ਮਾਰ ਕਰਦੀ ਆ। ਜਿਵੇਂ ਆਵੇ ਆ ਬੂਟੇ 'ਚ ਵੀ ਹੈਗੀਆਂ ਸ਼ਾਖਾ, ਆਵੇ ਸੁੰਡੀ ਵਿੱਚ ਹੈਗੀ ਆ ਹਾਲੇ, ਡਿੱਗ ਪਈ ਲੱਗਦਾ ਥੱਲੇ। ਆਵੇ ਭਾਈ, ਬੱਲੇ ਬੱਲੇ ਬੱਲੇ। ਹੁਣ ਇਹ ਮੇਰੇ ਹਿਸਾਬ ਨਾਲ ਥੋੜ੍ਹਾ ਟਾਈਮ ਲੈਂਦੀ ਆ, ਪਰ ਮਰ ਜੂਗੀ ਸੁੰਡੀ। ਇੱਧਰ ਫੇਰ ਲੱਗ ਪਿਆ ਗੱਜਣ ਸਾਹਮਣੇ, ਗੜ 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 ਕਰਦਾ ਰੱਬ, ਗੜ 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 ਗੜ। ਕਿਤੇ ਪਹਿਲਾਂ ਇੱਧਰ ਕਰਦਾ ਸੀ, ਹੁਣ ਇੱਧਰ ਲੱਗ ਪਿਆ, ਕਿਉਂਕਿ ਅੱਜ ਗਰਮੀ ਬਹੁਤ ਸੀ, ਬਹੁਤ ਜ਼ਿਆਦਾ ਹੁੰਮਸ ਸੀ, ਤੇ ਤਾਂ ਕਰਕੇ ਗੜ ਗੜ ਕਰਦਾ। ਨਾਲੇ ਅੱਜ ਤਾਂ ਜ਼ਿਆਦਾ ਹੀ ਡਰਾਊਗਾ ਨਾ, ਅੱਜ ਆਪਾਂ ਸਪਰੇਅ ਜੋ ਕੀਤੀ ਝੋਨੇ ਨੂੰ। ਚਲੋ, ਬਾਬਾ ਮਿਹਰ ਕਰੇ ਸਭ ਤੇ।